ਅੱਜ ਸਫ਼ਰ ਤੇ ਜਾਣ ਤੋਂ ਪਹਿਲਾਂ ਆਹ ਖਬਰ ਜ਼ਰੂਰ ਸੁਣ ਲਿਓ। ਆਹ ਖਬਰ ਤੁਹਾਡੇ ਵਾਸਤੇ ਬੇਹੱਦ ਲਾਹੇਵੰਦ ਸਾਬਤ ਹੋਣ ਵਾਲੀ ਹੈ। ਜਿਨ੍ਹਾਂ ਨੇ ਵੀ ਅੱਜ ਟ੍ਰੇਨ ਦੇ ਉੱਪਰ ਯਾਨੀ ਕਿ ਰੇਲ ਦੀ ਯਾਤਰਾ ਕਰਨੀ ਹੈ, ਉਹ ਇਸ ਖਬਰ ਦੇ ਵੱਲ ਸਾਰੇ ਧਿਆਨ ਜ਼ਰੂਰ ਦੇ ਦਿਓ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਅੰਦੋਲਨ ਜਾਰੀ ਹੈ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਦਾ ਜਮਾਵੜਾ ਹੈ। ਲਗਾਤਾਰ ਐਮਐਸਪੀ ਨੂੰ ਲੈ ਕੇ, ਆਪਣੇ ਹੱਕਾਂ ਨੂੰ ਲੈ ਕੇ ਲਗਾਤਾਰ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੋਂ ਇਸ ਕਰਕੇ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ 18 ਦਸੰਬਰ ਯਾਨੀ ਕਿ ਅੱਜ ਰੇਲਾਂ ਰੋਕੀਆਂ ਜਾਣਗੀਆਂ। ਸਰਵਣ ਸਿੰਘ ਪੰਧੇਰ ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਰੇਲਾਂ ਰੋਕੀਆਂ ਜਾਣੀਆਂ ਨੇ। ਤਾਂ ਜਿਨ੍ਹਾਂ ਨੇ ਸਫ਼ਰ ਕਰਨਾ ਹੈ, ਉਹ ਇਸ ਗੱਲ ਦੇ ਵੱਲ ਧਿਆਨ ਜ਼ਰੂਰ ਦੇਣ। 12 ਵਜੇ ਤੋਂ ਲੈ ਕੇ, ਸਮਾਂ ਤੁਹਾਨੂੰ ਦੱਸ ਦਿੰਦੇ ਹਾਂ, ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਦਾ ਸਮਾਂ ਦਿੱਤਾ ਗਿਆ। 12 ਤੋਂ 3 ਵਜੇ ਤੱਕ ਰੇਲਾਂ ਰੋਕੀਆਂ ਜਾਣੀਆਂ ਨੇ। ਪੂਰੇ ਪੰਜਾਬ ਭਰ ਦੇ ਵਿੱਚ ਇਹ ਰੇਲਾਂ ਰੋਕੀਆਂ ਜਾਣਗੀਆਂ। ਸਰਵਣ ਸਿੰਘ ਪੰਧੇਰ ਹੁਣਾਂ ਨੇ ਵੱਡਾ ਐਲਾਨ ਕਰ ਦਿੱਤਾ। ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜਿਹੜੀਆਂ ਵੀ ਸੰਸਥਾਵਾਂ ਨੇ ਉਹ ਲੰਗਰ ਦੀ ਜਿਹੜੀ ਸੇਵਾ ਆ ਉਹ ਸਟੇਸ਼ਨਾਂ ਦੇ ਉੱਪਰ ਜ਼ਰੂਰ ਨਿਭਾਉਣ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਰੇਲਵੇ ਸਟੇਸ਼ਨਾਂ ਦੇ ਉੱਪਰ ਪਹੁੰਚਣਗੇ ਤੇ ਉਹਨਾਂ ਦੇ ਵਾਸਤੇ ਲੰਗਰ ਦਾ ਜ਼ਰੂਰ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਇਹ ਅਪੀਲ ਉਹਨਾਂ ਨੇ ਸੰਸਥਾਵਾਂ ਨੂੰ ਕੀਤੀ ਹੈ ਕਿ ਅਸੀਂ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਰੇਲਵੇ ਸਟੇਸ਼ਨਾਂ ਦੇ ਉੱਪਰ ਖਾਣਾ ਜਿਹੜਾ ਹੈ, ਲੰਗਰ ਜਿਹੜਾ ਉਹ ਲੈ ਕੇ ਜ਼ਰੂਰ ਪਹੁੰਚਣਾ ਔਰ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਅਪੀਲ ਕੀਤੀ ਹੈ ਕਿ ਆਪੋ ਆਪਣੇ ਨਜ਼ਦੀਕ ਦੇ ਜਿਹੜੇ ਵੀ ਰੇਲਵੇ ਸਟੇਸ਼ਨ ਹੈ ਉੱਥੇ ਜ਼ਰੂਰ ਇਕੱਠ ਕੀਤਾ ਜਾਵੇ ਔਰ ਟਰੈਕ ਜਿਹੜੇ ਨੇ ਉਹ ਜਾਮ ਕਰ ਦਿੱਤੇ ਜਾਣ, ਚੱਕਾ ਜਾਮ ਕਰ ਦਿੱਤਾ ਜਾਵੇ। ਦੁਪਹਿਰ 12 ਵਜੇ ਤੋਂ ਲੈ ਕੇ 3 ਵਜੇ ਦਾ ਸਮਾਂ ਦਿੱਤਾ ਗਿਆ ਹੈ ਕਿਉਂਕਿ ਕਿਸਾਨਾਂ ਦੇ ਜਥਿਆਂ ਨੂੰ ਦਿੱਲੀ ਕੂਚ ਨਹੀਂ ਕਰਨ ਦਿੱਤਾ ਜਾ ਰਿਹਾ ਹੈ। ਜਿਹੜੇ ਮਰਜੀਵੜੇ ਦਾ ਜੱਥਾ ਬਣਾਇਆ ਗਿਆ ਸੀ, ਉਹ ਜੱਥਾ ਜਾਂਦਾ ਹੈ, ਵਾਪਸ ਆ ਜਾਂਦਾ ਹੈ, ਕਿਉਂਕਿ ਗੋਲੇ ਸੁੱਟੇ ਜਾਂਦੇ ਨੇ, ਅਥਰੂ ਗੈਸ ਦੇ, ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾਂਦੀਆਂ ਨੇ, ਗੱਲਬਾਤ ਪ੍ਰਸ਼ਾਸਨ ਨਹੀਂ ਕਰ ਰਿਹਾ, ਤਾਂ ਮਰਜੀਵੜੇ ਜੱਥੇ ਦਿੱਲੀ ਕੂਚ ਨਹੀਂ ਕਰ ਪਾਏ। ਸੋ ਇਸ ਕਰਕੇ ਹੁਣ ਕਿਸਾਨਾਂ ਨੇ ਇਹ ਸਟੈਪ ਲੈ ਲਿਆ। ਉਧਰ ਅੱਜ ਲਗਭਗ 23ਵਾਂ ਦਿਨ ਹੈ ਮਰਨ ਵਰਤਨ ਦਾ ਜਗਜੀਤ ਡੱਲੇਵਾਲ ਹੁਣਾਂ ਦਾ। ਖਨੌਰੀ ਬਾਰਡਰ ਤੇ ਲਗਾਤਾਰ ਉਹ ਡਟੇ ਹੋਏ ਨੇ, 23ਵਾਂ ਦਿਨ ਹੈ ਉਹਨਾਂ ਦਾ ਮਰਨ ਵਰਤਨ ਦਾ। ਤਾਂ ਇੱਧਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੁਣਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ, ਹਰੇਕ ਰੇਲਵੇ ਸਟੇਸ਼ਨ ਤੇ ਕਿਸਾਨਾਂ ਦਾ ਜਮਾਵੜਾ ਹੋਵੇਗਾ। ਇਸ ਦੀ ਅਪੀਲ ਸਰਵਣ ਸਿੰਘ ਪੰਧੇਰ ਹੁਣਾਂ ਨੇ ਲੋਕਾਂ ਨੂੰ ਕੀਤੀ ਹੈ, ਕਿਸਾਨਾਂ ਨੂੰ, ਕਿ ਹਰੇਕ ਰੇਲਵੇ ਸਟੇਸ਼ਨ ਨੂੰ ਜਾਮ ਕਰ ਦਿੱਤਾ ਜਾਵੇ, ਟਰੈਕ ਜਾਮ ਕਰ ਦਿੱਤਾ ਜਾਵੇ। 12 ਵਜੇ ਤੋਂ ਦੁਪਹਿਰ 3 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਹੈ। ਇੰਨੇ ਸਮੇਂ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ। ਤਾਂ ਹੋ ਸਕਦਾ ਹੈ ਰੂਟ ਮੈਪ ਵੀ ਚੇਂਜ ਕਰ ਦਿੱਤੇ ਜਾਣ, ਰੇਲਵੇ ਵਿਭਾਗ ਦੇ ਵੱਲੋਂ, ਤਾਂ ਵੀ ਤੁਹਾਨੂੰ ਅਸੀਂ ਸਮੇਂ ਸਿਰ ਜਾਣਕਾਰੀ ਦਵਾਂਗੇ। ਜੇਕਰ ਨਵਾਂ ਕੋਈ ਰੂਟ ਬਣਾਇਆ ਗਿਆ ਹੋਵੇ ਤਾਂ ਉਹ ਵੀ ਅਸੀਂ ਡਿਸਪਲੇ ਜ਼ਰੂਰ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਨ੍ਹਾਂ ਨੇ 12 ਤੋਂ 3 ਦੇ ਦਰਮਿਆਨ ਸਫ਼ਰ ਕਰਨਾ ਸੀ, ਇਸ ਦਰਮਿਆਨ ਜਿਨ੍ਹਾਂ ਦੀ ਟ੍ਰੇਨ ਸੀਗੀ, ਉਹ ਜ਼ਰੂਰ ਧਿਆਨ ਦੇਣ। ਹੁਣ ਟ੍ਰੇਨ ਲੇਟ ਵੀ ਆ ਸਕਦੀ ਹੈ, ਟ੍ਰੇਨ ਕੈਂਸਲ ਵੀ ਹੋ ਸਕਦੀ ਹੈ ਤੇ ਟ੍ਰੇਨ ਦਾ ਰੂਟ ਵੀ ਬਦਲਿਆ ਜਾ ਸਕਦਾ ਹੈ। ਸੋ ਪਹਿਲਾਂ ਤੋਂ ਆਪਣੀ ਪੁੱਛਗਿੱਛ ਜ਼ਰੂਰ ਕਰ ਲੈਣੀ ਹੈ ਰੇਲਵੇ ਵਿਭਾਗ ਤੋਂ, ਤਾਂ ਕਿ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਆ ਉਹ